ਦੇਸ਼ ਦੀ ਮਸ਼ਹੂਰ ਜਹਾਜ਼ ਕੰਪਨੀ ਸਪਾਈਸਜੈਟ ਆਪਣੇ ਗਾਹਕਾਂ ਲਈ ਧਮਾਕੇਦਾਰ ਆਫਰ ਲੈ ਕੇ ਆਈ ਹੈ। ਮੌਨਸੂਨ ਬੋਨਾਂਜ਼ਾ ਸੇਲ ਨਾਮ ਦੀ ਸੇਲ ਵਿੱਚ ਕੰਪਨੀ ਮਹਿਜ਼ ਚਾਰ ਸੌ ਚੁਤਾਲੀ ਰੁਪਏ ਦੇ ਵਿੱਚ ਘਰੇਲੂ ਉਡਾਨ ਦਾ ਆਫਰ ਦੇ ਰਹੀ ਹੈ। ਕੰਪਨੀ ਦੀ ਇਹ ਸੇਲ ਪੰਜ ਦਿਨਾਂ ਤੱਕ ਚੱਲੇਗੀ, ਜੋ ਕਿ ਬਾਈ ਜੂਨ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਛੱਬੀ ਜੂਨ ਦੋ ਹਜ਼ਾਰ ਸੋਲਾਂ ਤੱਕ ਟਿਕਟ ਬੁੱਕ ਕਰਵਾਏ ਜਾ ਸਕਣਗੇ। ਦੇਸ਼ ਦੀ ਸਭ ਤੋਂ ਵੱਡੀ ਜੀਵਨ ਬੀਮਾ ਕੰਪਨੀ ਐਲ I C ਦੇ ਚੇਅਰਮੈਨ ਐਸ ਕੇ ਰਾਏ ਨੇ ਅਸਤੀਫਾ ਦੇ ਦਿੱਤਾ। ਪੰਜ ਸਾਲ ਦਾ ਕਾਰਜਕਾਲ ਪੂਰਾ ਹੋਣ ਤੋਂ ਤਕਰੀਬਨ ਦੋ ਸਾਲ ਪਹਿਲਾਂ ਹੀ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਵਿੱਤ ਮੰਤਰਾਲੇ ਇਸ ਨੂੰ ਸਵੀਕਾਰ ਕਰਨ ਲਈ ਮੰਤਰੀ ਮੰਡਲ ਦੀ ਨਿਯੁਕਤੀ ਕਮੇਟੀ ਕੋਲ ਭੇਜੇਗਾ। ਮੰਨਿਆ ਜਾ ਰਿਹਾ ਹੈ ਕਿ ਐਸ ਕੇ ਰਾਏ ਆਪਣੀ ਤਨਖਾਹ ਨੂੰ ਲੈ ਕੇ ਸੰਤੁਸ਼ਟ ਨਹੀਂ ਸਨ। ਐਲ I C ਦੇ ਚੇਅਰਮੈਨ ਨੂੰ ਇੱਕ ਦਸ਼ਮਲਵ ਸੱਤ ਲੱਖ ਰੁਪਏ ਦੀ ਕੁੱਲ ਤਨਖਾਹ ਹਰ ਮਹੀਨੇ ਮਿਲਦੀ ਸੀ। ਭਾਰਤੀ ਰਿਜ਼ਰਵ ਬੈਂਕ ਗਵਰਨਰ ਰਘੁਰਾਮ ਰਾਜਨ ਨੇ ਚੀਨ ਨੂੰ ਲੈ ਕੇ ਅਹਿਮ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਚੀਨ ਨਾਲ ਮੁਕਾਬਲਾ ਕਰਨ ਦੀ ਬਜਾਏ ਉਸ ਕੋਲੋਂ ਸਿੱਖਿਆ ਲੈਣੀ ਚਾਹੀਦੀ ਹੈ। ਰਾਜਨ ਨੇ ਕਿਹਾ ਕਿ ਉਮੀਦ ਹੈ ਕਿ ਭਾਰਤ ਦਸ ਤੋਂ ਪੰਦਰਾਂ ਸਾਲ ਬਾਅਦ ਉਸ ਮੰਜ਼ਿਲ ਤੇ ਪਹੁੰਚ ਜਾਏਗਾ ਜਿੱਥੇ ਅੱਜ ਚੀਨ ਖੜ੍ਹਾ ਹੈ। ਰਾਜਨ ਨੇ ਕਿਹਾ, ਮੈਂ ਕਈ ਵਾਰ ਦੇਖਦਾ ਕਿ ਲੋਕ ਚੀਨ ਦਾ ਘੱਟ ਕਰਕੇ ਅੰਦਾਜ਼ਾ ਲਾਉਂਦੇ ਨੇ। ਯਕੀਨੀ ਤੌਰ ਤੇ ਚੀਨ ਦੀਆਂ ਆਪਣੀ ਕੁਝ ਸਮੱਸਿਆਵਾਂ ਨੇ, ਪਰ ਚੀਨ ਪ੍ਰਤੀ ਵਿਅਕਤੀ ਆਮਦਨ ਦੇ ਮਾਮਲੇ ਵਿੱਚ ਸੱਤ ਦਸ਼ਮਲਵ ਪੰਜ ਹਜ਼ਾਰ ਡਾਲਰ ਦੇ ਪੱਧਰ ਤੇ ਪਹੁੰਚ ਗਿਆ ਹੈ। ਵਿੱਤ ਮੰਤਰੀ ਅਰੁਣ ਜੇਤਲੀ ਅਤੇ ਚੀਨ ਦੇ ਮੰਤਰੀ ਲੂ ਜਿਵਾਈ ਦੇ ਵਿਚਾਲੇ ਹੋਣ ਵਾਲੀ ਗੱਲਬਾਤ ਰੱਦ ਹੋ ਗਈ ਹੈ। ਇਹ ਗੱਲਬਾਤ ਅਗਲੇ ਹਫ਼ਤੇ ਹੋਣੀ ਸੀ, ਜੋ ਕਿ ਹੁਣ ਜੁਲਾਈ ਵਿੱਚ ਹੋਵੇਗੀ। ਇਹ ਮੁਲਾਕਾਤ ਇਸ ਲਈ ਟਾਲੀ ਗਈ ਹੈ ਕਿਉਂਕਿ ਭਾਰਤ ਦੇ ਆਰਥਿਕ ਮਾਮਲਿਆਂ ਦੇ ਸਕੱਤਰ ਸ਼ਕਤੀਕਾਂਤ ਦਾਸ ਸਤਾਈ ਜੂਨ ਨੂੰ ਹੋਣ ਵਾਲੇ ਵਾਰਤਾ ਦੇ ਲਈ ਬੀਜਿੰਗ ਨਹੀਂ ਜਾ ਸਕਣਗੇ। ਉਹਨਾਂ ਨੂੰ ਦਿੱਲੀ ਵਿੱਚ ਹੀ ਰਹਿਣ ਲਈ ਕਿਹਾ ਗਿਆ ਹੈ। ਸੈਮਸੰਗ ਨੇ ਗੈਲੈਕਸੀ ਸੀਰੀਜ਼ ਦੇ ਅੰਦਰ ਇੱਕ ਲਾਜਵਾਬ ਸਮਾਰਟਫੋਨ ਪੇਸ਼ ਕੀਤਾ ਹੈ, ਜੋ ਵਾਟਰਪ੍ਰੂਫ, ਡਸਟ ਪ੍ਰੂਫ ਹੋਣ ਦੇ ਨਾਲ-ਨਾਲ ਸ਼ਟਰ ਪ੍ਰੂਫ ਵੀ ਹੈ। ਸੈਮਸੰਗ ਗੈਲੈਕਸੀ ਐਸ ਸੱਤ ਐਕਟਿਵ ਦੀ ਬਾਡੀ ਮੈਟਲ ਅਤੇ ਗਲਾਸ ਦੀ ਬਣੀ ਹੋਈ ਹੈ, ਜਿਸ ਦੇ ਉੱਪਰ ਮਿਲ S T D ਅੱਠ ਸੌ ਦਸ ਜੀ ਵਾਟਰਪ੍ਰੂਫ ਸ਼ੈਲ ਚੜਾਇਆ ਗਿਆ ਹੈ, ਜਿਸ ਦੀ ਵਜ੍ਹਾ ਨਾਲ ਧੂੜ, ਹਿਊਮਿਡਿਟੀ, ਪਾਣੀ, ਸੋਲਰ ਰੇਡੀਏਸ਼ਨ ਅਤੇ ਥਰਮਲ ਸ਼ੌਕ ਦਾ ਕੋਈ ਅਸਰ ਨਹੀਂ ਹੋਏਗਾ। ਕੈਮਰੇ ਦੇ ਲਿਹਾਜ਼ ਨਾਲ ਗੱਲ ਕਰੀਏ ਤਾਂ ਫੋਨ ਵਿੱਚ ਬਾਰਾਂ ਮੈਗਾਪਿਕਸਲ ਦਾ ਰੇਅਰ ਕੈਮਰਾ ਤੇ ਪੰਜ ਮੈਗਾਪਿਕਸਲ ਦਾ ਫਰੰਟ ਕੈਮਰਾ ਦਿੱਤਾ ਗਿਆ ਹੈ। ਐਲ ਜੀ ਨੇ ਜੂਨ ਮਹੀਨੇ ਵਿੱਚ ਐਲ ਜੀ ਐਕਸ ਸਟਾਈਲ ਦੇ ਨਾਮ ਨਾਲ ਆਪਣਾ ਸਮਾਰਟਫੋਨ ਲਾਂਚ ਕੀਤਾ ਹੈ। ਸਮਾਰਟਫੋਨ ਵਿੱਚ ਕੰਪਨੀ ਨੇ ਪੰਜ ਇੰਚ ਦੀ ਸਕਰੀਨ ਦਿੱਤੀ ਹੈ। ਮਲਟੀਟਾਸਕਿੰਗ ਲਈ ਸਮਾਰਟਫੋਨ ਵਿੱਚ ਇੱਕ ਦਸ਼ਮਲਵ ਪੰਜ ਜੀ ਬੀ ਦੀ ਰੈਮ ਦਿੱਤੀ ਗਈ ਹੈ। ਐਲ ਜੀ ਦਾ ਸਮਾਰਟਫੋਨ ਐਂਡਰੋਇਡ ਛੇ ਦਸ਼ਮਲਵ ਸਿਫਰ ਤੇ ਚੱਲਦਾ ਹੈ।